tournament ਦਾ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਭੁੰਦੜ ਦੀ ਟੀਮ ਸਟੇਜ ਦੇ ਸੱਜੇ ਹੱਥ ਆ, Jaura Sangha ਦੀ ਟੀਮ ਆ ਗੁਰਦਾਸਪੁਰ ਇਲਾਕੇ ਦੀ ਮੇਰੇ ਵੀਰੋ, ਮਾਝੇ ਤੋਂ ਕਹਿੰਦੇ ਟੀਮ ਚੱਲ ਕੇ ਆਈ ਹੋਈ ਆ, ਦੂਜੇ ਪਾਸੇ ਜਿਹੜੀ ਪੁੱਜ ਗਈ ਆ। ਲਓ ਖੇਡ ਮੈਦਾਨ ਦੇ ਵਿੱਚ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਾਕੜਾ ਸਰੀਰ। ਫਿੱਡੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ ਕਿ ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਆਓ ਪਿਆ ਕੱਪ ਕੀ ਨੇ ਚੁੰਮਣਾ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ।
ਕ੍ਰਿਸ਼ਨ ਇੱਧਰ ਵੀਰੇ, ਇੱਧਰਲੀ ਸਾਈਡ ਆ ਜਾਓ। ਬਹੁਤ ਤਕੜਾ ਜਿਹੜਾ match ਸ਼ੁਰੂ ਹੋਣ ਲੱਗਿਆ ਹੈ। ਇੱਕ ਪਾਸੇ ਗੁੱਟ ਦਾ ਪੀਰ ਕਹਿੰਦੇ ਕੀਪਾ ਭੁੰਦੜ ਵਾਲਾ। ਕ੍ਰਿਸ਼ਨ ਇੱਧਰ ਜੱਗਾ ਵੀਰ ਬੁਲਾਉਂਦਾ ਆਈ।
ਲਓ ਅਵਤਾਰ ਕਹਿੰਦੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਦੂਸਰੇ ਪਾਸੇ ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ। Jaura Sangha ਦੀ ਟੀਮ ਮੇਰੇ ਵੀਰੋ ਪੁੱਜੀ ਹੋਈ ਹੈ। ਲਓ ਖੇਡ ਮੈਦਾਨ ਦੇ ਵਿੱਚ ਲੈ ਵੀ ਜੱਸਿਆ
ਉਧਰ ਅਮਨ ਕੈਨੇਡਾ ਸਾਡਾ ਵੀਰ ਸਪੈਸ਼ਲ ਤੌਰ ਤੇ ਪੁੱਜਿਆ ਅੱਜ ਦੇ ਖੇਡ ਮੇਲੇ ਦੇ ਉੱਪਰ, ਵੱਡਾ ਧੰਨਵਾਦ ਹੈ ਅਮਨ ਕੈਨੇਡਾ ਦਾ ਕਦੇ ਕਮਾਲਪੁਰੇ ਦੇ ਖੇਡ ਮੇਲੇ ਤੇ ਪੁੱਜਣ ਤੇ ਦਿਲ ਦੀ ਅਗਰ ਜੋ ਵੱਡਾ ਧੰਨਵਾਦ ਆ। ਭਾਈ ਕਹਿੰਦੇ ਸਪੈਸ਼ਲ ਟਾਈਮ ਕੱਢ ਕੇ ਆਇਆ, ਸਿੱਧਾ ਹੀ ਕਹਿੰਦੇ ਦਿੱਲੀ ਏਅਰਪੋਰਟ ਤੋਂ ਕਦੇ ਮੇਲੇ ਤੇ ਪੁੱਜੇ ਆ। ਪਿਆਰ ਆ kabaddi ਨਾਲ। ਇੱਕ ਭੈਣ ਆਈ ਆ ਕਹਿੰਦੇ ਮਾਝੇ ਤੋਂ ਚੱਲ ਕੇ ਆਈ ਆ, ਅੰਮ੍ਰਿਤਸਰ ਸਾਹਿਬ ਗੁਰੂ ਦੀ ਨਗਰੀ ਤੋਂ ਚੱਲ ਕੇ ਉਹਨੇ ਗੇੜਾ ਲਾਉਣਾ, ਜ਼ਰੂਰ ਆਪਾਂ ਮਾਣ ਸਨਮਾਨ ਕਰਾਂਗੇ। ਲਓ ਪਹਿਲੀ kabaddi ਕਹਿੰਦੇ ਪੈ ਚੁੱਕੀ ਆ। ਇੱਕ ਕੰਨੀ ਤੇ ਕੁਲਦੀਪ ਆ ਸ਼ਿਕਾਰ ਮਾਛਿਆਂ ਦੀ ਧਰਤੀ ਦਾ, ਮੁੰਡੇ ਕਹਿੰਦੇ ਮਾਝੇ ਦੇ ਏਰੀਏ ਤੋਂ ਚੱਲ ਕੇ ਆਏ ਨੇ। ਆਹ ਮੁੰਡੇ ਦੇ ਕਹਿੰਦੇ ਥੱਪੜਾਂ ਵਾਲੀ ਚਪੇੜਾਂ ਵਾਲੀ ਮਸ਼ੀਨ ਵੀ ਆਖਿਆ ਜਾਂਦਾ, ਕਿਉਂਕਿ ਮਾਝੇ ਵਾਲੇ ਭਾਊ ਜ਼ਿਆਦਾਤਰ ਕਹਿੰਦੇ ਢੇੜੀ ਵਾਲੀ ਕਹਿੰਦੇ kabaddi ਖੇਡਦੇ ਨੇ। ਗਗੜਾ ਤੇ ਸੀਚੇਵਾਲ ਦਾ ਸੈਮੀ match ਹੈ। ਦੋਨੇ ਟੀਮਾਂ ਪਹਿਲੇ ਸੈਮੀ ਲਈ ਆ ਜਾਣਗੀਆਂ। ਜੇਤੂ ਦਾ ਤਲਵੰਡੀ ਰਾਏ ਦੇ ਨਾਲ ਦੂਸਰਾ ਸੈਮੀ ਹੋਵੇਗਾ। ਲੈ ਵੀ ਕ੍ਰਿਸ਼ਨ ਕਰਦੇ ਸਿਫਤ ਗੱਭਰੂ ਦੀ।
ਲਓ ਕਹਿੰਦੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਜੌੜੇ ਸੰਘੇ ਵਾਲਾ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ, ਪਰ ਕੀਪਾ ਕੀਪਾ ਭੁੰਦੜ ਵਾਲਾ ਗੁੱਟ ਦਾ ਫੜਾਕ ਬਾਸੀ ਭਰਾ ਜਗਜੀਤ ਬਾਸੀ, ਹਰਜੀਤ ਬਾਸੀ ਹੋਣੀ ਪੁੱਜੇ ਆਨੰਦ ਮਾਣਦੇ ਕੈਨੇਡਾ ਦੀ ਬ੍ਰਿਟਿਸ਼ ਕੋਲੰਬੀਆ ਸਟੇਟ ਤੋਂ।
ਆਹੀ ਆਹੀ ਅੰਦਾਜ਼, ਆਹੀ ਅੰਦਾਜ਼ ਕੈਨੇਡਾ, ਆਹੀ ਅੰਦਾਜ਼ ਵੱਖੋ ਵੱਖਰੇ। ਉਹ ਗੁੱਟ ਫੜਨਾ ਕਿਹਨੂੰ ਕਿਹਨੂੰ ਪਸੰਦ ਆਇਆ ਤਾੜੀ। ਵਾਓ, ਇਹ ਕੀਪਾ ਪੁਰਾਣਾ ਪਾਪੀ ਹੈ। ਮੈਂ ਪਹਿਲਾਂ ਦੱਸਿਆ ਵੀ ਇਹ ਖੁੰਡ ਹੈ ਤੇ ਇਹ ਗੁੱਟ ਪਾਦਾ ਪੱਕਾ ਪਰੀਕ ਪੀਰ ਹੈ। ਲਓ ਅਗਲੀ kabaddi ਫੇਰ ਪੈ ਚੁੱਕੀ ਹੈ। ਇਹ ਸਾਹਮਣੇ ਕਹਿੰਦੇ ਮੁੰਡਾ ਲੁਧਿਆਣੇ ਜ਼ਿਲ੍ਹੇ ਵਾਲਾ kabaddi ਪਾ ਰਿਹਾ ਹੈ, ਕੈਂਟ ਪੈਂਡਾ ਮੁੰਡੇ ਦਾ ਤੇਜੀ ਨਾਮ ਹੈ, ਪਰ ਦੂਜੇ ਪਾਸੇ ਮਾਝੇ ਵਾਲਾ, ਮਾਝੇ ਵਾਲਾ ਟਰਾਈ ਤੇ ਕਹਿੰਦੇ ਸੋਹਣੀ ਕੀਤੀ ਹੈ, ਪਰ ਪੁਆਇੰਟ ਗੱਭਰੂ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ।
ਲਓ ਬਿੱਲਾ ਜੌਲ ਕਹਿੰਦੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਆਮਣਾ ਤਿਆਰ ਹੈ, ਨਾਲ ਦੇਖਾਂਗੇ ਵੀ ਕੀਪਾ ਤਿਆਰ ਹੈ। ਭੁੰਦਰ ਦੀ ਟੀਮ ਜ਼ਿਲ੍ਹੇ ਕਹਿੰਦੇ ਬਠਿੰਡੇ ਦੀ ਪੁੱਜੀ ਹੋਈ ਆ ਖੇਡ ਗਰਾਊਂਡ ਦੇ ਵਿੱਚ। ਬਿੱਲਾ ਜੌਲ ਕਹਿੰਦੇ ਮੇਰੇ ਵੀਰਿਓ, ਆਓ ਦੂਜੇ ਬੰਨੇ ਵੱਜਦੀ ਧੌਲ। ਬੱਲੇ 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 ਸਵਾਦ ਖੇਡ kabaddi ਦਾ।
ਸਵਾਦ kabaddi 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 kabaddi, ਓ ਸਵਾਦ। ਆਓ ਦੇਖ ਸਾਹਮਣੇ ਕ੍ਰਿਸ਼ਨ, ਦੁਨੀਆ ਨੱਚ ਪਈ, ਦੁਨੀਆ ਨੱਚ ਪਈ। ਮੈਂ ਪਹਿਲਾਂ ਦੱਸਿਆ ਬਹੁਤ ਤਗੜਾ match ਹੈ। ਇੱਕ ਪਾਸੇ ਮੁੰਡੇ ਮਾਲਵੇ ਵਾਲੇ, ਦੂਜੇ ਪਾਸੇ ਮੁੰਡੇ ਦੁਆਬੇ ਵਾਲੇ। ਆਓ ਕਹਿੰਦੇ ਕੁੰਡੀਆਂ ਦੇ ਸਿੰਘ ਆਹ ਟੀਮਾਂ ਦੇ ਕਹਿੰਦੇ ਫਸੇ ਹੋਏ ਨੇ। ਉਧਰ ਕਾਲੇ ਬਾਗੜੀਆਂ ਵੱਲੋਂ ਕਹਿੰਦੇ ਕੀਪੇ ਭੁੰਦੜ ਦੇ ਲਈ ਇੱਕ ਹਜ਼ਾਰ ਪੁੱਜਿਆ। ਸੱਤ ਤਰੀਕ ਨੂੰ ਨਵੇਂ ਟਰੈਕਟਰ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ ਉਹ ਬਾਗੜੀਆਂ ਦੇ ਵਿੱਚ।
ਆਓ ਬਾਗੜੀਆਂ ਦੇ ਵਿੱਚ ਕਾਲਾ ਬਾਗੜੀਆਂ ਗੱਬਰ ਹੁਣੀ ਕਹਿੰਦੇ ਜ਼ਿਲ੍ਹੇ ਕਪੂਰਥਲੇ ਦਾ ਬਾਗੜੀਆਂ ਪਿੰਡ ਆ। ਸੱਤ ਤਰੀਕ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਓ, ਚੈਂਪੀਅਨਸ਼ਿਪ ਦੇ best ਰੇਡਰ ਜਾਫੀਆਂ ਨੂੰ ਟਰੈਕਟਰ ਦਿੱਤੇ ਜਾਣਗੇ। ਲਓ kabaddi ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ, ਦੂਜੇ ਬੰਨੇ ਦੇਖਾਂਗੇ ਵੀ ਮੁੰਡਾ ਮਾਲਵੇ ਵਾਲਾ ਕਲਾਉਂਦਾ ਬੱਲੇ ਬੱਲੇ। ਇੱਕ ਪਾਸੇ ਮਾਝਾ, ਇੱਕ ਪਾਸੇ ਮਾਲਵਾ, ਵਿਚਕਾਰ ਆ ਦੁਆਬਾ। ਉਹ ਗੱਲਾਂ ਚੱਲਦੀਆਂ ਮੇਰੇ ਵੀਰਿਓ। ਅਗਲੀ ਰੇਡ ਤੇਜੀ ਕੈਂਡ ਪਿੰਡ ਵਾਲਾ, ਲੁਧਿਆਣੇ ਜ਼ਿਲ੍ਹੇ ਦਾ ਕੈਂਡ ਪਿੰਡ ਆ ਤੇਜੀ ਦਾ, ਰਾਜਾ ਪੱਧਰੀ ਵਾਲਾ ਤਿਆਰ ਆ, ਨਾਲ ਕੰਨੀ ਦੇ ਉੱਤੇ ਕੁਲਦੀਪ ਸ਼ਿਕਾਰਾਂ ਵਾਲਾ। ਹੁਣ ਬਿੱਲੇ ਖੋਣੀ ਚੌਂ ਦੇ ਵਿੱਚੋਂ ਕੌਣ? ਗੋਪੀ ਬਾਈ ਦੇਖ ਲੈ, ਲੈ ਵੀ ਜੱਗੇ ਬਾਈ ਬਾਸੀ ਭਰਾ ਆਏ ਹੋਏ ਨੇ, ਮਾਣ ਕਰਦੇ ਨੇ।
ਉਹ ਸਾਹਮਣੇ ਦੇਖੀ, ਮੈਨੂੰ ਲੱਗਦਾ ਸ਼ਿਕਾਰ ਵਾਲਾ ਤਿਆਰੀ ਫੜੀ ਫਿਰਦਾ। ਉਹ ਕਹਿੰਦੇ ਸਿੰਘ is king, ਪਰ ਤੇਜੀ ਕਹਿੰਦੇ ਯੂਰਪ ਵੀ ਕਹਿੰਦੇ ਬਹੁਤ ਤਗੜਾ ਖੇਡ ਆਇਆ। ਹਰਮਨ ਸਾਡੇ ਵੀਰ ਦਾ ਵੱਡਾ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਹਰਮਨ ਰੋਮੀ ਧੰਨਵਾਦ ਆ ਸਾਡੇ ਭਰਾ ਦਾ। ਮੇਰੀ ਬੇਨਤੀ ਹੈ ਵੀ ਪਹਿਲੇ ਸੈਮੀ ਲਈ ਗਗੜਾ ਤੇ ਸੀਚੇਵਾਲ ਇਹ ਟੀਮਾਂ ਵੀ ਲਾਗੇ ਆ ਜਾਣਗੀਆਂ। ਗਗੜਾ ਤੇ ਸੀਚੇਵਾਲ ਜਲਦੀ ਦੇ ਨਾਲ, ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਇਹਦੇ ਹੱਥ ਨਾ ਪੈਂਦੇ। ਲੋਕੀ ਉਂਗਲਾਂ ਕਰ ਕਰ ਪੁੱਛਦੇ ਆ ਜਦੋਂ ਹਿੱਕਾਂ ਚੌੜੀਆਂ ਵਾਲੇ ਵਿੱਚ ਮੈਦਾਨ ਦੇ ਪੁੱਕਦੇ ਆ। ਉਹ ਦੇਖ ਸਾਹਮਣੇ ਫੇਰ ਫੇਰ ਗੱਲ ਕਸੁੱਤੀ, ਉਹ ਮੈਨੂੰ ਲੱਗਦਾ ਜੱਫਾ ਲੱਗੂ ਜਾਂ ਰੈਡਰ ਭੱਜੂ, ਇਹ ਤੇ ਸਮਾਂ ਦੱਸੂ, ਇਹ ਤੇ ਸਮਾਂ ਸਮਾਂ
ਓ ਇਹ ਤੇ ਸਮਾਂ ਦੱਸੂ। ਚਰਨ ਸਿੰਘ ਜੀ ਇੰਸਪੈਕਟਰ ਸਾਹਿਬ, ਗੋਪੀ ਬਾਈ ਹੋਣੀ, ਗੀਤਾ ਬਾਈ ਕਹਿੰਦਾ, ਜੱਗਾ ਬਾਈ ਕਹਿੰਦਾ ਮੇਲਾ ਕਮਾਲਪੁਰੇ ਚੱਲਦਾ। ਆਓ ਚਾਜਾ ਚੜਦਾ, ਚਾਜਾ ਚੜਦਾ, ਅਵਤਾਰ ਦੀ kabaddi ਪੈ ਗਈ ਆ, ਬਚੀ ਨਾ ਮੁਕਾਬਲਾ ਤੇ ਪੁਆਇੰਟ ਅਵਤਾਰ ਨੇ ਜੋੜ ਦਿੱਤਾ।
ਉਧਰ ਵੱਡਾ ਅਮਨਾ ਸਾਡਾ ਵੀਰ ਕਹਿੰਦੇ ਲਾਈਵ ਜੁੜਿਆ ਹੋਇਆ ਹੈ ਵਿਦੇਸ਼ਾਂ ਤੋਂ। ਐਨ ਆਰ I ਵੀਰਾਂ ਦਾ ਵੱਡਾ ਧੰਨਵਾਦ ਆ, ਵੱਡੇ ਸਹਿਯੋਗ ਨੇ। ਅਮਨ ਕੈਨੇਡਾ ਦਾ ਵੱਡਾ ਧੰਨਵਾਦ ਆ। ਲਓ ਸਿਰ ਤੇ ਬੰਨਿਆ ਰੁਮਾਲ ਵੀ ਮੁੰਡੇ ਦੇ ਕਹਿੰਦੇ ਬਹੁਤ ਜੱਚਦਾ ਹੈ, ਚਿੱਟੇ ਰੰਗ ਦੀ ਨਿੱਕਰ ਵੀ ਫੱਬਦੀ ਹੈ, ਗੋਰਾ ਸੁਨੱਖਾ ਸਰੀਰ ਹੈ। ਉਹ ਮਾਝੇ ਵਾਲਾ, ਇਹਨੂੰ ਕਹਿੰਦੇ ਵੱਡੀਆਂ ਗੱਡੀਆਂ ਨਾਲ ਸਨਮਾਨ ਹੋਏ ਨੇ। ਇੱਕ ਤਗੜਾ ਨੰਬਰ ਜੋੜ ਗਿਆ। ਮਾਝੇ ਦੀ ਧਰਤੀ ਨੇ ਅਬਦਾਲੀ ਵਰਗਿਆਂ ਦੇ ਕਹਿੰਦੇ ਮੂੰਹ ਮੋੜੇ ਨੇ। ਮਾਝੇ ਦੀ ਧਰਤੀ ਨੇ ਸਿੰਘਾਂ ਨੇ ਨੇਜਿਆਂ ਦੇ ਮੱਸੇ ਰੰਗੜ ਵਰਗੇ ਵੀ ਟੰਗੇ ਨੇ। ਮਾਝੇ ਦੀ ਧਰਤੀ ਨੇ ਬਾਬਾ ਦੀਪ ਸਿੰਘ ਨੇ ਅਠਾਰਾਂ ਸੇਰ ਦਾ ਖੰਡਾ ਵੀ ਵਾਹਿਆ। ਇਹ ਉਹ ਮਾਝੇ ਦੀ ਧਰਤੀ ਹੈ ਜਿਨ੍ਹਾਂ ਨੇ ਬਾਰਡਰ ਤੇ ਹਿੱਕਾਂ ਤਾਣ ਕੇ ਖੜਦੇ ਨੇ। ਇਹ ਉਹ ਮਾਝੇ ਵਾਲੇ ਨੇ ਜਿਨ੍ਹਾਂ ਨੇ ਅਫਗਾਨਾਂ ਨੂੰ ਡੱਕੀ ਰੱਖਿਆ। ਆਓ ਦੇਖ ਸਾਹਮਣੇ ਹੁਣ ਮਾਝੇ ਵਾਲਾ ਡੱਕੂ ਜਾਂ ਨਹੀਂ?
ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਰਾਜਾ ਪੱਤਰੀ, ਰਾਜਾ ਪੱਤਰੀ, ਔਰ ਰਮਨ ਝੱਜਦਾ, ਇਕਬਾਲ ਸਵੈਜ ਦਾ, ਔ ਮਾਨੇ ਰੂਮੀ ਦਾ, ਔ ਮਾਨੇ ਰੂਮੀ ਦਾ ਚੇਤਾ।
Kabaddi,
ਬੱਲੇ ਬੱਲੇ ਬੱਲੇ। ਸਵਾਦ ਖੇਡ kabaddi ਦਾ। ਬਿੱਲਾ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਇਧਰਲੇ ਪਾਸੇ ਕੀਪੇ ਵਰਗੇ, ਆਮਣੇ ਵਰਗੇ, ਕਹਿੰਦੇ ਭੁੰਦੜ ਦੀ ਟੀਮ ਦੇ ਚਾਰ ਨੇ ਤੇ ਚਾਰੇ ਤਿਆਰ ਨੇ। ਆਹ ਮੇਲਾ ਕਮਾਲਪੁਰੇ ਦਾ ਖੇਡਿਆ ਜਾ ਰਿਹਾ, ਵੱਡੀ ਗੱਲ ਆ ਮੇਰੇ ਵੀਰਿਓ। ਕਲੰਗੀ
ਉਹ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਮਾਰਿਆ ਕਰ, ਪਰ ਪੋਲੀਆਂ ਪੋਲੀਆਂ ਮਾਲਵੇ ਵਾਲਿਆ ਬਾਹਲੀ ਦੂਰੋਂ ਚੱਲ ਕੇ ਆਏ ਨੇ ਮੁੰਡੇ। ਗਿਆਰਾਂ ਤਰੀਕ ਕਹਿੰਦੇ ਬਲੂੰਦੀ ਦੇ ਕਹਿੰਦੇ ਵੱਡੇ ਖੇਡ ਮੇਲੇ ਦੀ ਹੋਣੀ ਹੈ। ਸਿੰਦਾ ਸੁਜਾਪੁਰ ਜੀ ਤੇ ਸ਼ਿੰਦਾ ਅਚਰਾਲ ਜੀ ਕਹਿੰਦੇ ਸੱਦੇ ਪੱਤਰ ਦੇ ਰਹੇ। ਚੰਨ ਸੁਜਾਪੁਰ ਜੀ ਹੋਣੀ ਕਹਿੰਦੇ ਵੱਡਾ ਮੇਲਾ ਹੋਵੇਗਾ। ਇੱਕ ਤਰੀਕ ਮੇਰੇ ਆਪਣੇ ਪਿੰਡ ਦੀ ਆ, ਮਾਰਚ ਦੇ ਵਿੱਚ ਕਹਿੰਦੇ ਮੇਲਾ ਹੋਵੇਗਾ। ਇੱਕ ਪਿੰਡ ਉੱਪਰ ਤਿੰਨ ਖਿਡਾਰੀ ਬਾਹਰੋਂ ਖੇਡਣਗੇ, ਮੱਦੀ ਘਰਖਣਾ, ਸਿਕੰਦਰ ਘਰਖਣਾ, ਰੂਪਾ ਫਾਇਰ ਬ੍ਰਿਗੇਡ ਹੋਣੀ ਤੇ ਨਾਲ ਕਹਿੰਦੇ ਮਨਦੀਪ ਮਨਦੀਪਾ ਤੇ ਨਾਲ ਸਾਡਾ ਵੀਰ ਕਹਿੰਦੇ ਸੱਦੇ ਪੱਤਰ ਦੇ ਰਿਹਾ ਕਹਿੰਦੇ ਗੁਰਪ੍ਰੀਤ ਗੋਪੀ ਵੀ ਵੱਡਾ ਮੇਲਾ ਹੋਵੇਗਾ। ਉਹ ਸਾਹਮਣੇ ਉਧਰ ਅਮਨ ਹੰਸਰਾ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ, ਵੱਡੀ ਮੁਬਾਰਕਬਾਦ ਭੇਜਦਾ, ਵੱਡਾ ਧੰਨਵਾਦ ਅਮਨ ਹੰਸਰਾ ਕੈਨੇਡਾ। ਲੈ ਵੀ ਕ੍ਰਿਸ਼ਨ ਮਾਝੇ ਵਾਲਾ।
ਸੁੱਖਾ ਮੱਗਾ ਆ ਗਿਆ, ਸੁੱਖਾ ਮੱਗਾ ਖੇਡ ਮੈਦਾਨ ਦੇ ਵਿੱਚ।
ਸੁੱਖਾ ਮੱਗਾ ਦੇਖ ਸਾਹਮਣੇ ਵੱਡਾ ਮੱਲ।
ਆਓ ਸੁੱਖਾ ਮੱਗਾ kabaddi ਪਾ ਰਿਹਾ। ਹਰਵਿੰਦਰ ਬਾਸੀ ਦਾ, ਬਿੰਦਰ ਬਾਸੀ ਦਾ, ਰਾਣੇ ਬਾਸੀ ਦਾ, ਬੌਬੀ ਬਾਸੀ ਦਾ, ਹਾਲੈਂਡ ਵਾਲੇ ਭਰਾਵਾਂ ਦਾ ਵੀਰ ਕਹਿੰਦੇ ਧੰਨਵਾਦ ਕਰਦੇ ਠੋਕ ਵਜਾ ਕੇ। ਆਓ ਪੈਖੀ kabaddi ਦੇ ਦੂਜੇ ਬੰਨੇ ਭੁੰਦੜ ਵਾਲਾ ਆਓ ਬੱਲੇ ਬੱਲੇ ਕਰਾ ਗਿਆ ਖੇਡ ਮੈਦਾਨ ਦੇ ਵਿੱਚ, ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਪਾਉਣ ਦੇ ਲਈ ਅਵਤਾਰ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਇਧਰਲੇ ਪਾਸੇ ਕਾਲਾ ਬਾਗੜੀਆਂ ਵਾਲਾ ਵੀਰ ਪੁੱਜਾ, ਧੰਨਵਾਦ ਆ ਅਮਰਤ ਜੀ, ਮੇਰਾ ਪਿਆਰ ਆ। ਲੈ ਵੀ ਰਾਜੇ ਪੱਧਰੀ ਵਾਲਿਆ ਜਾਂ ਫਿਰ ਕੈਸ਼ ਸ਼ਿਕਾਰਾਂ ਵਾਲੇ ਨੂੰ। ਲਾ ਅਵਤਾਰ ਮੇਰੇ ਵੀਰਿਓ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ।
ਉਧਰ ਡਾਕਟਰ ਜਸਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਬੜੀ ਸਤਿਕਾਰਯੋਗ ਸ਼ਖਸੀਅਤ ਨੇ ਡਾਕਟਰ ਜਸਪਾਲ ਜੀ। ਲਓ ਸਾਹਮਣੇ ਮਾਨਾ ਰੂਮੀ ਵਾਲਾ ਵੀ ਤੱਕਦਾ ਨਜ਼ਾਰਾ ਹੈ ਵੀ ਮੇਰੇ ਗਵਾਂਢ ਪਿੰਡਾਂ ਦਾ, ਮੇਰੇ ਇਲਾਕੇ ਦਾ ਵੱਡਾ ਬਜਟ ਵਾਲਾ ਕਹਿੰਦੇ ਵੱਡਾ ਮੇਲਾ ਚੱਲਦਾ, ਪਰ ਉਧਰਲੇ ਪਾਸੇ ਨਹੀਂ ਰਿਸੈ ਮਾਝੇ ਵਾਲਾ ਕਹਿੰਦੇ ਭਾਊ ਇੱਕ ਤਗੜਾ ਨੰਬਰ ਬਿੱਲਾ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। match ਇੱਕ ਤੋਂ ਵੱਧ ਕੇ ਕਹਿੰਦੇ ਇੱਕ ਤਗੜਾ ਖੇਡਿਆ ਜਾ ਰਿਹਾ ਹੈ। ਸਮੇਂ ਦੇ ਨਾਲ ਪਹਿਲੇ ਸੈਮੀ ਦੀਆਂ ਟੀਮਾਂ ਗਗੜਾ ਤੇ ਸੀਚੇਵਾਲ ਜਿਹੜੀ ਆ ਪੁੱਜਣਗੀਆਂ। ਕੱਲ ਦੀ ਤਰੀਕ ਕਹਿੰਦੇ ਢਾਈ ਲੱਖ ਦੋ ਲੱਖ ਪ੍ਰਾਈਜ਼ਾਂ ਵਾਲਾ ਵੱਡਾ ਮੇਲਾ ਹੋਵੇਗਾ। ਧਰਤੀ ਹੋਵੇਗੀ ਰੋਡ ਮਾਜਰੇ ਚੱਕਲਾਂ ਦੀ, ਇਲਾਕਾ ਰੋਪੜ ਦਾ ਹੋਵੇਗਾ ਤੇ ਇਹਨਾਂ ਨੂੰ ਕੁਮਾਰ ਮਾਜਰੇ 'ਚ ਨਵੇਂ ਟਰੈਕਟਰ।
ਅਵਤਾਰ ਦੀ kabaddi ਆ ਵੀਰ ਕਹਿੰਦੇ ਵੀ ਸੋਨੀ ਗਿੱਲ ਆਸਟ੍ਰੇਲੀਆ ਤੇ ਨਾਲ ਅਮਨ ਹੰਸਰਾ ਆਸਟ੍ਰੇਲੀਆ, ਧੰਨਵਾਦ ਕਰ ਦਈਏ ਲਖਵੀਰ ਉਹਨਾਂ ਦਾ। ਇਧਰ ਰਾਜਾ ਪੱਧਰੀ, ਆਹ ਰਾਜਾ ਪੱਧਰੀ ਵਾਲਾ ਖੇਡ ਮੈਦਾਨ ਦੇ ਵਿੱਚ ਉਂਗਲ ਖੜੀ ਆ ਮੁੰਡੇ ਦੀ, ਉਂਗਲ ਖੜੀ ਆ ਮੁੰਡੇ ਦੀ।
ਉਧਰ ਇੱਕ ਹਜ਼ਾਰ ਰੁਪਿਆ ਸਿੰਦਾ ਚਰਾਲ ਜੀ ਕਹਿੰਦੇ ਵੀ ਆਪਾਂ ਰਾਜੇ ਪੱਧਰੀ ਲਈ ਦੇਣਾ। ਆਹ ਸਤਿਕਾਰ ਆ kabaddi ਦਾ ਵੀ ਇੱਕ ਹਜ਼ਾਰ ਹੋ ਗਿਆ ਜੱਫੇ ਦੇ ਉੱਪਰ। ਸਕੋਰ ਬੋਰਡ ਤੇ ਨਿਗਾਹ ਮਾਰੀਏ, ਸਾਢੇ ਨੌ ਅੱਠ, ਹੁਣ ਦੇਖਦੇ ਵੀ ਅੱਠ ਤੋਂ ਨੌ। ਮਾਝੇ ਵਾਲਾ ਕਹਿੰਦੇ ਬਿੱਲਾ ਜੋੜ ਕਹਿੰਦੇ ਜੋੜ ਪਾਊ ਜਾਂ ਨਹੀਂ, ਇਹ ਤੇ ਕਹਿੰਦੇ ਸਮੇਂ ਨੇ ਦੱਸਣਾ। ਉਹ ਦੇਖ ਸਾਹਮਣੇ ਮਾਲਵੇ ਵਾਲਾ ਕਹਿਰ ਕਰੂ ਜਾਂ ਨਹੀਂ, ਇਹ ਤੇ ਸਮਾਂ ਦੱਸੂ। ਉਹ ਬੱਲੇ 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 kabaddi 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 ਸਵਾਦ।
ਆਓ ਸਵਾਦ ਆਮਣੇ ਦਾ ਜੱਫਾ ਕਿੱਦਾਂ ਲੱਗਿਆ ਦੱਸਿਓ ਤਾੜੀ ਮਾਰ ਕੇ।
ਬਲਜਿੰਦਰ ਸਿੰਘ ਜੀ ਯੂ ਐਸ ਏ ਤੇ ਨਾਲ ਸਿੰਦਾ ਚਰਾਲ ਜੀਆਂ ਵੱਲੋਂ ਪਹਿਲਾਂ ਜੱਫੇ ਦੇ ਉੱਪਰ ਕਹਿੰਦੇ ਵੱਡੀ ਮਾਇਆ ਜਿਹੜੀ ਪੁੱਜੀ ਹੈ।
ਆਓ ਕੈਂਡ ਪਿੰਡ ਵਾਲਾ ਤੇਜੀ ਲੈ ਵੀ ਮਾਨੇ ਬਾਈ ਰੂਮੀ ਵਾਲਿਆ ਦੇਖ ਲੈ ਕਰਾਂ ਉਹ ਮੇਲਾ ਗਮਾਂਡ ਪਿੰਡ
ਆ kabaddi ਦੇ ਉੱਪਰ ਇੱਕ ਹਜ਼ਾਰ ਬਲਜਿੰਦਰ ਯੂ ਐਸ ਏ ਸਿੰਦਾ ਚਰਾਲ ਜੀਆਂ ਵੱਲੋਂ ਤੇਜੀ ਕੈਂਡ ਦੇ ਲਈ ਵੀ ਇੱਕ ਹਜ਼ਾਰ ਹੋ ਗਿਆ। match ਬਹੁਤ ਤਗੜਾ ਕਹਿੰਦੇ ਖੇਡਿਆ ਜਾ ਰਿਹਾ। ਭੁੰਦੜ ਵਾਲਿਆ ਦੁਨੀਆ ਫੇਰ ਸੋਚਦੀ ਐ, ਦੁਨੀਆ ਸੋਚਦੀ ਆ ਵੀ ਕਦੋਂ ਗੁੱਟ ਫੜ ਕੇ ਜੱਫਾ ਲਾ ਲਵੇ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਤੇ ਸਵਾਦ ਆ ਜਾਊਗਾ ਅੱਜ ਕਹਿੰਦੇ ਖੇਡ ਮੇਲੇ ਦੇ ਉੱਪਰ। ਉਹ ਸਾਹਮਣੇ ਦੇ ਦਿਆ ਵੀ ਕੀਪਾ ਵੀ ਭੁੰਦੜ ਦੀ ਧਰਤੀ ਦਾ ਖੜਾ, ਉਹ ਗੁੱਟ ਦਾ ਕਹਿੰਦੇ ਮੰਨਿਆ ਪਰਮੰਨਿਆ ਜਾਫੀ ਆ, ਇਹ ਕਹਿੰਦੇ ਕੈਨੇਡਾ ਵੀ ਰਹਿ ਕੇ ਆਇਆ। ਉਹ ਵੱਖੋ ਵੱਖਰੇ ਕਹਿੰਦੇ ਗੱਲ ਚੱਲਦੀ ਆ। ਆਹ ਕਹਿੰਦੇ ਕੀਪਾ ਇਹ ਪੁਰਾਣੇ ਸਮਿਆਂ ਤੋਂ ਲੰਬੇ ਪਾਰੀ ਦਾ ਕਹਿੰਦੇ ਤਜਰਬਾ ਰੱਖਣ ਵਾਲਾ ਜਾਫੀ ਹੈ, ਪਰ ਮੁੰਡਾ ਚੜ੍ਹਦੀ ਵਰੇਸ ਦਾ ਇੱਕ ਤਗੜਾ ਨੰਬਰ ਜੋੜ ਗਿਆ। ਲੈ ਵੀ ਪੈਂਦੀ kabaddi ਦੇ ਪ੍ਰਦੇਸ਼ਾਂ ਵਾਲਿਆ ਕਰਦੇ ਸਿਫਤ ਗੱਭਰੂ ਦੀ।
ਲਓ ਕਹਿੰਦੇ ਤੇਜੀ ਕੈਂਡ ਵਾਲਾ ਮੇਰੇ ਵੀਰਿਓ, ਤੇਜੀ ਕੈਂਡ ਵਾਲਾ ਖੇਡ ਮੈਦਾਨ ਦੇ ਵਿੱਚ ਆਲਮਗੀਰ ਸਾਹਿਬ ਦੇ ਲਾਗੇ ਕਰਕੇ, ਡੇਹਲੋਂ ਦੇ ਲਾਗੇ ਕਰਕੇ ਕੈਂਡ ਪਿੰਡ ਮਸ਼ਹੂਰ ਆ। ਸ਼ਿਕਾਰਾਂ ਵਾਲਾ ਕੁਲਦੀਪ ਤਿਆਰ ਆ, ਨਾਲ ਰਾਜਾ ਪੱਧਰੀ ਤਿਆਰ ਆ, ਬੱਚੀ ਵਰਗੇ ਕਹਿੰਦੇ ਚਾਰ ਜਾਫੀ ਨੇ। ਆਓ ਡਬਲ
ਉਧਰ ਪਹਿਲੇ ਸੈਮੀ ਦੀਆਂ ਟੀਮਾਂ ਨੂੰ ਲਾਸਟ ਕਾਲ ਹੈ ਗੰਗੜਾ ਤੇ ਸੀਚੇਵਾਲ। ਅਰਸ਼ ਦਿਓਲ ਜੀ ਉਹਨਾਂ ਦਾ ਵੱਡਾ ਧੰਨਵਾਦ ਹੈ। ਜਸ ਦਿਓਲ ਕੈਨੇਡਾ, ਅਰਸ਼ ਦਿਓਲ ਭਰਾਵਾਂ ਦਾ ਵੱਡਾ ਧੰਨਵਾਦ ਹੈ। ਮੇਰੀ ਬੇਨਤੀ ਹੈ ਵੀ ਗਗੜਾ ਤੇ ਸੀਚੇ ਵਾਲਾ ਜਣ ਪਹਿਲੇ ਸੈਮੀ ਦੇ ਲਈ ਭਰਾ ਬਣ ਕੇ ਹਨੇਰਾ ਨਾ ਕਰੀਏ। ਪਿਛਲੇ ਦਿਨੀ ਆਪਾਂ ਦੇਖਿਆ ਵੀ ਤਿੰਨ ਵਜੇ ਤੜਕੇ player ਖੇਡ ਕੇ ਮੇਲਾ ਜਾਂਦੇ ਸੀ, ਬਾਹਲਾ ਲੇਟ ਧੁੰਦ ਪਈ ਹੋਈ ਸੀ। ਵਾਹਿਗੁਰੂ ਦੀ ਮਿਹਰ ਸਦਕਾ ਬਚਾਅ ਹੋ ਗਿਆ ਵੱਡੇ ਹਾਦਸੇ ਤੋਂ। ਗੱਡੀ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ, ਪਰ ਆਪਾਂ ਬੇਨਤੀ ਕਰਦੇ ਹਾਂ ਵੀ ਟੀਮਾਂ ਇਸ ਸਮੇਂ ਦੀ ਨਜ਼ਾਕਤ ਨੂੰ ਸਮਝਿਆ ਕਰੀਏ।
ਆ ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ, ਜੀਤਾ ਪਮਾਲ ਜੀ ਸਾਡੇ ਗੱਬਰ ਸਾਊਂਡ ਵਾਲੇ ਬਾਬਾ ਜੀ ਹੁਣਾਂ ਕੋਲੇ ਆਵੇ, ਇਹਨਾਂ ਨਾਲ ਸੰਪਰਕ ਕਰੇ ਜੀ। ਜੀਤਾ ਪਮਾਲ।
ਲਾਈਟਾਂ ਵਾਲਾ ਵੀਰ
ਜਰੂਰ ਸੰਪਰਕ ਕਰੇ। ਲਓ ਅਵਤਾਰ ਦੀ kabaddi ਖੇਡ ਮੈਦਾਨ ਦੇ ਵਿੱਚ ਅਗਲੇ ਸੈਮੀਫਾਈਨਲ match ਦੇ ਲਈ ਬੂਟਾ ਉਮਰੀਆਣਾ ਤੇ ਸੁਖਰਾਜ ਰੋਡੇ ਵੀਰ ਕਹਿੰਦੇ ਤਿਆਰੀ ਰੱਖਣਗੇ। ਅਵਤਾਰ ਦੀ kabaddi ਪਈ ਹੋਈ ਆ, ਸ਼ਿਕਾਰਾਂ ਵਾਲਿਆ ਹੈ ਰਾਦਾ, ਸ਼ਿਕਾਰਾਂ ਵਾਲਿਆ ਹੈ ਰਾਦਾ।
ਅਮਰਜੀਤ ਜੂਕੇ ਜੀ ਦਾ ਵੱਡਾ ਧੰਨਵਾਦ ਆ। ਅਮਰਜੀਤ ਜੂਕੇ ਜੀ ਵੱਡੇ ਸਹਿਯੋਗ ਨੇ। ਪੰਜ ਮਾਰਚ ਕਹਿੰਦੇ ਰਾਮਪੁਰ ਦਾ ਬਹੁਤ ਵੱਡਾ ਖੇਡ ਮੇਲਾ ਹੋਣਾ, ਸੱਦੇ ਪੱਤਰ ਵਾਲੀਆਂ ਟੀਮਾਂ ਖੇਡਣਗੀਆਂ, ਬੈਸਟਾਂ ਨੂੰ ਪੱਚੀ ਪੱਚੀ ਹਜ਼ਾਰ। ਬੱਬੂ ਖੰਨਾ, ਮਨਵੀਰ ਮੰਗਟ, ਮਿੱਠੂ ਲਲੇੜੀ ਤੇ ਇੰਦਰ ਮੰਗਟ, ਉਹਨਾਂ ਦਾ ਬਹੁਤ ਵੱਡਾ ਮੇਲਾ ਹੋਵੇਗਾ। ਲਓ ਸਾਹਮਣੇ ਪੈਂਦੀ kabaddi ਦੇ ਪਦੇਸ਼ਾਂ ਵਾਲਾ ਦੇਖ,
ਆਓ ਰੇਡ ਪੈ ਗਈ ਤੇ ਦੂਜੇ ਬੰਨੇ ਪੁਆਇੰਟ ਪੁਆਇੰਟ ਬਿੱਲੇ।
ਉਧਰ ਬਲਜਿੰਦਰ ਯੂ ਐਸ ਏ ਤੇ ਛਿੰਦਾ ਚਰਾਲ ਵੱਡੇ ਬਾਈ ਜੀਆਂ ਵੱਲੋਂ ਕੀਪੇ ਦੇ ਜੱਫੇ ਤੇ ਇੱਕ ਹਜ਼ਾਰ ਹੋਵੇਗਾ। ਕੀਪਿਆ ਇੱਕੋ ਜੱਫਾ ਦੁਨੀਆ ਸੋਚਦੀ ਆ ਵੀ ਤੇਰਾ ਲੱਗਣਾ ਚਾਹੀਦਾ। ਰੀਪਲੇ ਦੀ ਮੰਗ। ਹਾਂਜੀ,
ਪਹਿਲੇ ਸੈਮੀਫਾਈਨਲ match ਦੀਆਂ ਟੀਮਾਂ ਛਿੰਦਾ ਅਚਰਾ ਤੇ ਬਲਜਿੰਦਰ ਸਿੰਘ ਜੀ ਲਤਾਲਾ ਕਹਿੰਦੇ ਕੀਪੇ ਦੇ ਜੱਫੇ ਦੇ ਉੱਤੇ ਮਾਨ ਸਨਮਾਨ। ਮਾਨਾ ਰੂਮੀ ਵਾਲਾ ਕਹਿੰਦਾ ਜਦੋਂ ਮੇਲਾ ਨੱਚ ਉੱਠੂ ਤਾਂ ਆਪਾਂ ਇੱਕ ਹਜ਼ਾਰ ਦੇ ਮਾਣ ਕਰ ਦਾਂਗੇ, ਜਿੱਧਰ ਮਰਜ਼ੀ ਜੱਫਾ ਲੱਗੇ। ਆਹ ਅਵਤਾਰ ਦੀ kabaddi ਕੁਲਦੀਪ ਤਿਆਰ ਆ। ਆ ਕਹਿੰਦੇ ਰਾਜਾ ਰਾਜਾ ਪੱਧਰੀ ਪੱਧਰੀ, ਆਓ ਬੱਲੇ ਬੱਲੇ ਬੱਲੇ, ਮੇਲਾ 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 ਬਣਦਾ ਹੋਇਆ ਖੇਡ ਮੈਦਾਨ ਦੇ ਵਿੱਚ।
ਓ ਮੁੰਡਾ ਨੱਚਿਆ ਹਾ ਸਵਾਦ। ਉਧਰ ਅਮਨ ਸਾਹਿਬਜ਼ਾਦਾ ਸਾਡੇ ਵੀਰ ਦਾ ਵੱਡਾ ਧੰਨਵਾਦ ਹੈ। ਸੱਤ ਤਰੀਕ ਬਾਗੜੀਆ ਭੁਲੱਥ ਦੇ ਇਲਾਕੇ ਦੇ ਵਿੱਚ ਜ਼ਿਲ੍ਹਿਆਂ ਦੀਆਂ ਟੀਮਾਂ ਬਣਨੀਆਂ ਨੇ, ਯੂਪੀ ਦੀ ਵੀ ਬਣਨੀ ਆ, ਰਾਜਸਥਾਨ ਦੀ ਵੀ ਬਣਨੀ ਆ, ਹਰਿਆਣੇ ਦੀਆਂ ਦੋ ਟੀਮਾਂ। ਕੁੱਲ ਮਿਲਾ ਕੇ ਆਖੀਏ ਵੀ ਨਵੇਂ ਟਰੈਕਟਰ ਕਿੱਥੇ ਨੂੰ ਜਾਣਗੇ, ਕਿੱਧਰ ਨੂੰ ਜਾਣਗੇ, ਇਹ ਤੇ ਕਹਿੰਦੇ ਬਾਗੜੀਆਂ 'ਚ ਸਮਾਂ ਦੱਸੂ। ਸੁਬਾਹ ਸਾਜਰੇ match ਸ਼ੁਰੂ ਹੋ ਜਾਣੇ ਨੇ। ਇੱਕ ਦਿਨ ਪਹਿਲਾਂ ਰਹਿਣ ਦਾ ਪ੍ਰਬੰਧ ਵੀ ਕਰ ਦਿੱਤਾ ਭਰਾਵਾਂ ਨੇ, ਪਰ ਉਧਰ ਉਧਰ ਆ ਭੁੰਦੜ ਵਾਲਾ ਟਰਾਈ ਕਰਦਾ। ਜਿਹੜੇ ਦਰਸ਼ਕ ਵੀਰ ਇੱਕ ਦਿਨ ਪਹਿਲਾਂ ਆਉਣਗੇ ਉਹਨਾਂ ਦੇ ਰਹਿਣ ਸਹਿਣ ਦਾ ਵੀ ਪ੍ਰਬੰਧ ਹੈ। ਕਾਲਾ ਬਾਗੜੀਆਂ ਵਾਲਾ ਵੀਰ ਆਇਆ ਨਿੱਘੇ ਸੱਦੇ ਲੈ ਕੇ ਪਿਆਰਾ ਕਲਗੀਧਰ ਕਹਿੰਦੇ ਸਪੋਰਟਸ ਕਲੱਬ ਦੇ ਨਾਲ। ਜ਼ਰੂਰ ਸਾਰੇ ਵੀਰ ਕਹਿੰਦੇ ਚੈਂਪੀਅਨਸ਼ਿਪ ਤੇ ਪੁੱਜਿਓ। ਲੈ ਵੀ ਕੈਂਡ ਵਾਲੇ ਦੀ kabaddi ਪੈ ਰਹੀ ਹੈ।
ਕੈਂਡ ਵਾਲਾ ਕਹਿੰਦੇ ਤੇਜੀ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਤੇਜੀ ਬਾਸੀ ਭਰਾ ਆਏ ਹੋਏ ਨੇ, ਜਗਜੀਤ ਹੋਣੀ, ਹਰਜੀਤ ਹੋਣੀ ਮਾਣ ਕਰਦੇ ਨੇ, ਕਹਿੰਦੇ ਪਿੰਡ ਦਾ ਖੇਡ ਮੇਲਾ। ਲੈ ਵੀ ਜੱਗੇ ਵੀਰ ਦੇਖ ਲੈ ਕੇਰਾਂ, ਆਓ ਰਾਜਾ ਪੱਧਰੀ ਤੇ ਤੇਜੀ ਉੱਡ ਗਿਆ, ਤੇਜੀ ਉੱਡ ਗਿਆ, ਤੇਜੀ ਉੱਡ ਗਿਆ ਮੇਰੇ ਵੀਰੋ। ਕੈਂਡ ਵਾਲਾ ਖੇਡ ਮੈਦਾਨ ਦੇ ਵਿੱਚ match ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ। ਇੱਕ ਪਾਸੇ ਬਾਰਾਂ ਪੁਆਇੰਟ ਨੇ, ਇੱਕ ਪਾਸੇ ਸਾਢੇ ਚੌਦਾਂ ਨੇ ਹੁਣ ਤੱਕ। ਲਓ ਖੇਡ ਮੈਦਾਨ ਦੇ ਵਿੱਚ match ਚੋਟੀ ਦਾ, match ਚੋਟੀ ਦਾ, ਸਿਰੇ ਦਾ ਮੁਕਾਬਲਾ, ਸਿਰੇ ਦੀ ਟੱਕਰ, ਸਿਰੇ ਦੀ ਬਾਜੀ ਕਮਾਲਪੁਰ ਦੇ ਵਿੱਚ ਲੱਗੀ ਹੋਈ ਹੈ। ਅੱਜ ਸਿਰੇ ਸਿਰੇ ਦੇ ਮੱਲ ਪੁੱਜੇ ਹੋਏ ਨੇ। ਵੱਡਾ ਸਟਾਰ ਖੇਡ ਮੇਲਿਆਂ ਦੀ ਗੱਲ ਦੇ ਵਿੱਚੋਂ।
ਬਾਈ ਕੀ ਚੱਕਰ ਹੋ ਗਿਆ?
ਜਿਨ੍ਹਾਂ ਦਾ ਯੋਗਦਾਨ ਆ ਕਹਿੰਦੇ ਕਮੇਟੀ ਨੂੰ, ਪਲੇਅਰਾਂ ਦੇ ਰੇਡ ਤੇ ਜੱਫਿਆਂ ਤੇ ਉਹੀ ਮਾਇਆ ਲਾ ਸਕਦੇ ਨੇ ਵੀਰ।
ਕ੍ਰਿਸ਼ਨ ਦੋਨੇ ਸੈਮੀਆਂ ਤੋਂ ਬਾਅਦ ਪਿਓਰ ਪਿੰਡ ਦਾ ਇੱਕ match ਹੈ, ਆਨੰਦਪੁਰ ਤੇ ਰਾਏ ਧਰਾਣਾ। ਇਹ ਟੀਮਾਂ ਵੀ ਤਿਆਰੀ ਰਹਿਣਗੀਆਂ, ਦੋਨਾਂ ਸੈਮੀਆਂ ਤੋਂ ਬਾਅਦ match ਹੋਵੇਗਾ ਆਨੰਦਪੁਰ ਤੇ ਰਾਏ ਧਰਾਣਾ। ਤਿੰਨ ਤਰੀਕ ਕਹਿੰਦੇ ਕੁਮਾਰ ਮਾਜਰੇ ਕਹਿੰਦੇ ਕੁਰਸ਼ੇਤਰ ਚ ਨਵੇਂ ਸੋਨਾਲੀਕਾ ਦਿੱਤੇ ਜਾਣਗੇ। ਉਧਰ ਦੀਪ ਦਿਓਲ, ਅਰਸ਼ ਦਿਓਲ, ਜਸਮਾਨ, ਅਮਨ ਹੰਸਰਾ, ਇਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ, ਵੱਡਾ ਧੰਨਵਾਦ ਆ ਭਰਾਵਾਂ ਦਾ। ਬਾਈ ਬਣ ਕੇ ਗੱਲ ਗੱਲ ਤੇ ਬਾਰਾਂ ਸਾਢੇ ਚੌਦਾਂ।
ਹੈਲੋ, ਇੱਕ ਮਿੰਟ ਜੀ, ਜਿਹੜਾ ਪੁਆਇੰਟ ਹੋਲਡ ਸੀ ਬਿੱਲਾ ਜੀ, ਮਣੀ ਧੂੜ ਜੀ ਕਹਿੰਦੇ ਵੀ ਉਹ ਪੁਆਇੰਟ ਤਲਵੰਡੀ ਨਾ ਸੌਰੀ ਆਪਣੇ ਭੁੰਦੜ ਦੀ ਟੀਮ ਦਾ, ਭੁੰਦੜ ਦੀ ਟੀਮ ਦਾ ਉਹ ਪੁਆਇੰਟ ਆ। match ਦਾ ਸਮਾਂ ਜਿਹੜਾ ਉਹ ਸਮਾਪਤ ਹੋ ਚੁੱਕਿਆ।
ਟੀਮ ਕਹਿੰਦੇ ਭੁੰਦੜ ਦੀ
ਭੁੰਦੜ ਦੀ ਟੀਮ
ਤਲਵੰਡੀ ਨਾਲ
ਜੇਤੂ ਆ ਇਸ match ਦੇ ਵਿੱਚੋਂ। ਦੁੱਕੀ ਭਿੰਡਰ ਦਾ ਸਨਮਾਨ ਹੋਇਆ, ਵਿਸ਼ੇਸ਼ ਤੌਰ ਤੇ ਧੰਨਵਾਦ।
ਲੱਖਾ ਵਾਸੀ ਕੈਨੇਡਾ।